ਤਾਂ punjab ਦੇ ਨਸ਼ਾ ਤਸਕਰਾਂ ਦੇ ਵੱਲੋਂ ਜੋ ਕਾਲੀ ਕਮਾਈ ਕੀਤੀ ਜਾ ਰਹੀ ਸੀ, ਕਾਲੇ ਧੰਦੇ ਕੀਤੇ ਜਾ ਰਹੇ ਸੀ, ਉਸ ਦੇ ਉੱਪਰ ਹੁਣ punjab ਸਰਕਾਰ ਦਾ ਪੀਲਾ ਪੰਜਾ ਜਿਹੜਾ ਚੱਲਦਾ ਦਿਖਾਈ ਦੇ ਰਿਹਾ। ਜੀ ਹਾਂ, ਦੱਸ ਦਈਏ ਕਿ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ, ਘਰ ਉਹਨਾਂ ਦੇ ਬਲਡੋਜ਼ਰ ਦੇ ਨਾਲ ਢਾਏ ਜਾ ਰਹੇ ਨੇ ਔਰ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਦੇ ਉੱਪਰ ਰਹਿਮ ਨਹੀਂ ਕੀਤਾ ਜਾਵੇਗਾ, ਕਿਉਂਕਿ punjab ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਜਿਹੜਾ ਧਕੇਲਿਆ ਜਾ ਰਿਹਾ ਸੀ, ਦਲਦਲ ਦੇ ਵਿੱਚ ਨਸ਼ਿਆਂ ਦੀ ਧਕੇਲਿਆ ਜਾ ਰਿਹਾ ਸੀ ਔਰ ਹੁਣ punjab ਸਰਕਾਰ ਜਿਹੜੀ ਇਸ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ, punjab police ਨਜ਼ਰ ਆ ਰਹੀ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ ਕਾਰਵਾਈਆਂ ਜਿਹੜੀਆਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਹੁਣ ਕਿਸੇ ਵੀ ਤਰ੍ਹਾਂ ਦਾ ਜਿਹੜਾ ਰਹਿਮ ਨਹੀਂ ਕੀਤਾ ਜਾਵੇਗਾ, ਲੋਕ ਆਪ ਅੱਗੇ ਆ ਕੇ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਜਿਹੜੀ ਕਰਵਾ ਰਹੇ ਨੇ। ਤਾਂ ਲੋਕਾਂ ਦੇ ਵੱਲੋਂ ਜਿਹੜਾ ਕਿ ਸ਼ਲਾਘਾ ਕੀਤੀ ਜਾ ਰਹੀ ਹੈ punjab ਸਰਕਾਰ ਤੇ police ਦੇ ਕੰਮਾਂ ਨੂੰ, ਕਿਉਂਕਿ ਹੁਣ ਨਸ਼ਾ ਤਸਕਰਾਂ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਕਾਰਵਾਈ ਹੋਈ ਹੈ। ਕਿਸੇ ਵੀ ਤਰ੍ਹਾਂ ਹੁਣ ਜਿਹੜਾ ਕਿ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਨਸ਼ੇ ਦੇ ਉੱਪਰ ਠੱਲ ਪਾਈ ਜਾਵੇਗੀ। ਤਿੰਨ ਮਹੀਨਿਆਂ ਦਾ ਟੀਚਾ ਜਿਹੜਾ ਮਿੱਥਿਆ ਗਿਆ ਸੀ punjab ਸਰਕਾਰ ਤੇ police ਦੇ ਵੱਲੋਂ ਕਿ ਤਿੰਨ ਮਹੀਨਿਆਂ ਦੇ ਵਿੱਚ punjab ਦੇ ਵਿੱਚੋਂ ਨਸ਼ੇ ਨੂੰ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਵੇਗਾ। ਜੇਕਰ ਪਾਕਿਸਤਾਨ ਤੋਂ ਬਾਰਡਰਾਂ ਦੇ ਰਾਹੀਂ ਨਸ਼ਾ ਆ ਰਿਹਾ, ਡਰੋਨਾਂ ਦੇ ਰਾਹੀਂ, ਤਾਂ ਉਹਨਾਂ ਦੇ ਉੱਪਰ ਵੀ ਠੱਲ ਪਾਈ ਜਾਵੇਗੀ। ਬੀਐਸਐਫ ਵੀ ਜਿਹੜੇ ਅਲਰਟ ਮੋਡ ਤੇ ਹੈ। ਬੀਐਸਐਫ ਨੇ ਕਈ ਜਿਹੜੇ ਅੰਕੜੇ ਦਿੱਤੇ ਨੇ, ਰਿਪੋਰਟਾਂ ਦਿੱਤੀਆਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਪੰਜਾਬ ਪਾਕਿਸਤਾਨ ਬਾਰਡਰ ਤੋਂ punjab ਦੇ ਵਿੱਚ ਐਂਟਰ ਕਰ ਰਿਹਾ ਹੈ। ਤਾਂ ਹੁਣ ਇਸ ਦੇ ਉੱਪਰ ਠੱਲ ਜਿਹੜੀ ਪਾਈ ਜਾਵੇਗੀ, ਕਿਉਂਕਿ ਨਸ਼ਿਆਂ ਦੇ ਵਿੱਚ ਕਈ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਕਈ ਨੌਜਵਾਨ ਜਿਹੜੇ ਇਸ ਦੀ ਦਲਦਲ ਦੇ ਵਿੱਚ ਧਸੇ ਹੋਏ ਨੇ, ਉਹਨਾਂ ਨੂੰ ਜਿਹੜਾ ਕਿ ਬਾਹਰ ਕੱਢਿਆ ਜਾਵੇਗਾ ਔਰ ਹਸਪਤਾਲ ਦੇ ਵਿੱਚ ਜੋ ਨਸ਼ੇੜੀ ਨੇ ਉਹਨਾਂ ਦਾ ਇਲਾਜ ਜਿਹੜਾ ਫ੍ਰੀ ਕਰਾਇਆ ਜਾਵੇਗਾ ਤੇ ਜੋ ਜੋ ਨਸ਼ਾ ਵੇਚਦੇ ਨੇ, ਨਸ਼ਾ ਤਸਕਰ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇਗਾ। ਇਹ ਆਪ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਕਿਹਾ ਗਿਆ, ਕਿਉਂਕਿ ਲਗਾਤਾਰ ਜਿਹੜੀ ਹੁਣ ਕਾਰਵਾਈ ਨਸ਼ਿਆਂ ਦੇ ਵਿਰੁੱਧ ਕੀਤੀ ਜਾ ਰਹੀ ਹੈ, ਉਸ ਦੇ ਤਹਿਤ ਹੁਣ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਜੋ ਨਸ਼ਾ ਤਸਕਰ ਨੇ ਉਹ ਆਪਣੇ ਘਰ ਛੱਡ ਕੇ ਭੱਜ ਰਹੇ ਨੇ। ਤਾਂ ਅੱਜ ਜੋ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਬਲਡੋਜ਼ਰ ਦੀ ਕਾਰਵਾਈ ਕੀਤੀ ਗਈ ਹੈ, ਬਲਡੋਜ਼ਰ ਦੇ ਨਾਲ ਨਸ਼ਾ ਤਸਕਰ ਦਾ ਘਰ ਢਾਇਆ ਗਿਆ, ਜਿੱਥੇ ਕਿ punjab police ਆਪਣੇ ਅਮਲੇ ਦੇ ਨਾਲ ਬਲਡੋਜ਼ਰ ਦੇ ਨਾਲ ਉੱਥੇ ਪਹੁੰਚਦੀ ਹੈ ਤੇ ਔਰ ਘਰ ਨੂੰ ਜਿਹੜਾ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ ਔਰ ਨਸ਼ਾ ਤਸਕਰ ਦਾ ਪਰਿਵਾਰ ਵੀ ਉਸ ਘਰ ਦੇ ਵਿੱਚ ਨਜ਼ਰ ਨਹੀਂ ਆਉਂਦਾ। ਕਿਤੇ ਨਾ ਕਿਤੇ ਉਹ ਪਹਿਲਾਂ ਹੀ ਘਰ ਛੱਡ ਕੇ, ਘਰ ਖਾਲੀ ਕਰਕੇ ਜਿਹੜੇ ਉੱਥੋਂ ਚਲੇ ਗਏ ਨੇ। ਤਾਂ ਫਿਰੋਜ਼ਪੁਰ ਦੇ ਪਿੰਡ ਝੁੱਗੇ ਹਜ਼ਾਰਾਂ ਦੇ ਵਿੱਚ ਨਸ਼ਾ ਤਸਕਰ ਦੀ ਜਾਇਦਾਦ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, punjab police ਆਪਣੇ ਪੂਰੇ ਅਮਲੇ ਦੇ ਨਾਲ ਪਿੰਡ ਦੇ ਵਿੱਚ ਪਹੁੰਚਦੀ ਹੈ ਔਰ ਘਰ ਤੇ ਬਲਡੋਜ਼ਰ ਜਿਹੜਾ ਚਲਾ ਦਿੱਤਾ ਜਾਂਦਾ ਹੈ। ਲਗਾਤਾਰ ਹੁਣ ਇਹ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, punjab ਦੇ punjab ਸਰਕਾਰ ਦੇ ਕੰਮਾਂ ਦੀ ਜਿਹੜੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ, ਕਿਉਂਕਿ ਨਸ਼ਾ ਇੱਕ ਵੱਡਾ ਜਿਹੜਾ ਮੁੱਦਾ punjab ਦੇ ਵਿੱਚ ਸੀ। ਲਗਾਤਾਰ ਸਰਕਾਰਾਂ ਦੇ ਵੱਲੋਂ ਇਸ ਨੂੰ ਖਤਮ ਕਰਨ ਦੇ ਜਿਹੜੇ ਗੱਲਾਂ ਆਖੀਆਂ ਜਾਂਦੀਆਂ ਸੀ, ਲੇਕਿਨ ਕੋਈ ਵੀ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਉੱਥੇ ਹੀ ਆਪ ਮੰਤਰੀਆਂ ਦਾ ਇਹ ਕਹਿਣਾ ਹੈ ਕਿ punjab ਦੀਆਂ ਪਿਛਲੀਆਂ ਸਰਕਾਰਾਂ ਦੇ ਵੱਲੋਂ ਜਿਹੜਾ ਨਸ਼ਾ ਤਸਕਰਾਂ ਦੇ ਨਾਲ ਸਬੰਧ ਵਧਾਏ ਗਏ ਨੇ, ਉਹਨਾਂ ਦੇ ਨਜ਼ਦੀਕੀਆਂ ਜਿਹੜੀ ਵਧੀਆਂ ਨੇ, ਲੇਕਿਨ ਅਸੀਂ ਨਸ਼ੇ ਨੂੰ ਖਤਮ ਕਰਾਂਗੇ, ਨਸ਼ੇ ਤਸਕਰ ਨੂੰ ਜਿਹੜੀ ਇਹਨਾਂ ਦੀ ਚੈਨ ਹੈ ਉਸ ਨੂੰ ਤੋੜਾਂਗੇ ਔਰ ਕਿਸੇ ਵੀ ਤਰ੍ਹਾਂ ਕਿਸੇ ਵੀ ਕੀਮਤ ਦੇ ਵਿੱਚ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਲਗਾਤਾਰ ਇਹਨਾਂ ਦੇ ਵੱਲੋਂ ਨਸ਼ਾ ਤਸਕਰੀ ਦੇ ਕਾਰਨ ਜਿਹੜਾ ਨੌਜਵਾਨਾਂ ਦੀ ਮੌਤ ਹੋ ਰਹੀ ਸੀ, ਤਾਂ ਇਹਨਾਂ ਨਸ਼ਾ ਤਸਕਰਾਂ ਨੇ ਕਈ ਘਰ ਉਜਾੜੇ ਨੇ ਔਰ ਹੁਣ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਕਾਰਵਾਈ ਜਿਹੜੀ ਹੁਣ ਇੱਕ ਤੋਂ ਬਾਅਦ ਇੱਕ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਚਾਰ ਮਾਰਚ ਤੱਕ ਵੱਡੀ ਜਿਹੜੀ ਸਫਲਤਾ ਪੰਜਾਬ ਸਰਕਾਰ ਨੂੰ, punjab police ਨੂੰ ਮਿਲੀ ਹੈ, ਕਿਉਂਕਿ ਹੁਣ ਨਸ਼ਾ ਤਸਕਰਾਂ ਦੇ ਵੱਲੋਂ ਜਿਹੜਾ ਆਪਣਾ ਕਾਰੋਬਾਰ ਕੀਤਾ ਜਾ ਰਿਹਾ ਸੀ ਉਸ ਦੇ ਤਹਿਤ ਕਾਰਵਾਈ ਲਗਾਤਾਰ ਹੁੰਦੀ ਜਾ ਰਹੀ ਹੈ। ਜੇਕਰ ਦੇਖਿਆ ਜਾਵੇ ਤਾਂ ਹੁਣ ਤੱਕ ਚੌਦਾਂ ਸੌ ਅਠਾਸੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਸੱਤ ਲੱਖ ਸੋਲਾਂ ਹਜ਼ਾਰ ਤਿੰਨ ਸੌ ਨਸ਼ੀਲੇ ਜਿਹੜੇ ਕੈਪਸੂਲ ਤੇ ਗੋਲੀਆਂ ਉਹ ਜ਼ਬਤ ਕੀਤੀਆਂ ਗਈਆਂ ਨੇ। ਅਠਾਈ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕੀਤੇ ਗਏ ਨੇ ਔਰ ਫਿਰੋਜ਼ਪੁਰ ਦੇ ਵਿੱਚ ਅੱਜ ਜਿਹੜੀ ਕਾਰਵਾਈ ਹੋਈ ਹੈ ਇਸ ਦੇ ਤਹਿਤ ਜੇਕਰ ਅਸੀਂ ਦੇਖੀਏ ਤਾਂ ਉਨੱਤੀ ਨਸ਼ਾ ਤਸਕਰਾਂ ਦੇ ਘਰ ਜਿਹੜੇ ਬੁਲਡੋਜ਼ਰ ਦੇ ਨਾਲ ਢਹਿ ਢੇਰੀ ਕੀਤੇ ਗਏ ਨੇ ਔਰ ਅਠਾਈ ਗੈਂਗਸਟਰ ਐਨਕਾਊਂਟਰ ਦੇ ਵਿੱਚ ਜ਼ਖਮੀ ਹੋਏ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਛੇ ਲੱਖ ਛੱਬੀ ਹਜ਼ਾਰ ਤਿੰਨ ਸੌ ਰੁਪਏ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਇੱਕ ਹਜ਼ਾਰ ਦੋ ਸੌ ਸੱਤਰ ਕਿਲੋਗ੍ਰਾਮ ਨਸ਼ੀਲੇ ਪਦਾਰਥਾਂ ਦੀ ਬਰਾਮਦਗੀ ਕੀਤੀ ਗਈ ਔਰ ਦੋ ਹਜ਼ਾਰ ਉਣੰਜਾ ਨਸ਼ਾ ਤਸਕਰ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਗਏ ਨੇ। ਤਾਂ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ, ਇਸ ਦੇ ਤਹਿਤ ਚੌਦਾਂ ਮਾਰਚ ਤੱਕ ਇਹ ਵੱਡੀ ਕਾਰਵਾਈ ਨਸ਼ਿਆਂ ਦੇ ਖਿਲਾਫ ਜਿਹੜੀ punjab police ਤੇ ਸਰਕਾਰ ਦੇ ਵੱਲੋਂ ਕੀਤੀ ਗਈ ਹੈ।